ਤਰੀਕੇ ਦੇ ਨਾਲ ਮੁਲਾਜ਼ਮ ਵਗੈਰਾ ਵੀ ਖੜੇ ਹੋਏ ਨੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਖੋਫ ਪੁਲਿਸ ਦਾ ਬਿਲਕੁਲ ਨਹੀਂ ਹੈ ਇਹਨਾਂ ਨੌਜਵਾਨਾਂ ਨੂੰ ਕਿ ਇਹ ਡੀਜੇ ਕਿੱਥੋਂ ਆ ਰਿਹਾ, ਗਾਣੇ ਕਿਹੜੇ ਲੱਗੇ ਹੋਏ ਆ, ਬਾਵਲੀ। ਠੀਕ ਹੈ, ਕਿ ਗੱਲ ਕਰਾਂਗੇ ਉਹਦੇ ਬਾਰੇ ਕਿ ਇਹ ਕੋਈ ਪੂਜਾ ਤੋਂ ਆ ਰਹੇ ਨੇ ਜਾਂ ਪੂਜਾ ਤੋਂ ਆ ਰਹੇ ਨੇ ਤੇ ਗਾਣੇ ਕਿਹੜੇ ਲੱਗੇ ਹੋਏ ਨੇ, ਤੁਸੀਂ ਸੁਣ ਸਕਦੇ ਹੋ। ਭਾਈ, ਤੁਸੀਂ ਗੱਡੀ ਚਲਾ ਰਹੇ ਹੋ, ਠੀਕ ਹੈ, ਤੁਸੀਂ ਬੈਲਟ ਵੀ ਲਾਈ ਹੋਈ ਹੈ, ਬੜੀ ਸਾਵਧਾਨੀ ਦੇ ਨਾਲ ਗੱਡੀ ਚਲਾ ਰਹੇ ਹੋ। ਗੱਡੀ ਦੇ ਪਿੱਛੇ ਕੀ ਹੋ ਰਿਹਾ ਦੇਖ ਰਹੇ ਹੋ?
ਗੱਡੀ ਦੇ ਪਿੱਛੇ ਤਾਂ ਹਮ ਦੇਖ ਦੇਖ ਨਹੀਂ ਰਿਹਾ ਸਰ ਕੱਲੇ।
ਕਿ ਇਹ ਡਿੱਗ ਜਾਣ ਜਾਂ ਇਹਨਾਂ ਦੇ ਕੋਈ ਸੱਟ ਫੇਟ ਲੱਗ ਜੇ, ਕੌਣ ਜ਼ਿੰਮੇਦਾਰ ਹੈ?
ਗੱਡੀ ਮੈਂ ਚਲਾ ਰਹੇ, ਮੈਂ ਹੀ ਜ਼ਿੰਮੇਦਾਰ ਹਾਂ।
ਲਾਓ, ਸੀਲ ਕਰੋ ਇਹਨਾਂ ਆਟੋ ਨਾਲ, ਨਾਲੇ ਪਰਚਾ ਦਿਓ ਇਹਨਾਂ ਦੇ।
ਇਹ ਮਜ਼ਾਕ ਕਿਹਦਾ ਉਡਾ ਰਹੇ ਆ?
ਆਹ ਹਿੰਦੂ ਧਰਮ ਦਾ ਮਜ਼ਾਕ ਮਜ਼ਾਕ ਉੱਡਦਾ ਪਿਆ।
ਸ਼ੋਭਾ ਦਿੰਦੀ ਹਿੰਦੂਆਂ ਨੂੰ?
ਮਾੜੀ ਗੱਲ ਇਹਨਾਂ ਵਾਸਤੇ, ਨਹੀਂ ਤਾਂ ਪਾਇਆ ਗੰਦ ਇੱਥੇ ਪੰਜਾਬ ਦੇ ਵਿੱਚ।
ਭਾਈ, ਤੁਸੀਂ ਗੱਡੀ ਚਲਾ ਰਹੇ ਹੋ, ਠੀਕ ਹੈ, ਤੁਸੀਂ ਬੈਲਟ ਵੀ ਲਾਈ ਹੋਈ ਹੈ, ਬੜੀ ਸਾਵਧਾਨੀ ਦੇ ਨਾਲ ਗੱਡੀ ਚਲਾ ਰਹੇ ਹੋ। ਗੱਡੀ ਦੇ ਪਿੱਛੇ ਕੀ ਹੋ ਰਿਹਾ ਦੇਖ ਰਹੇ ਹੋ?
ਗੱਡੀ ਦੇ ਪਿੱਛੇ ਤਾਂ ਹਮ ਦੇਖ ਦੇਖ ਨਹੀਂ ਰਿਹਾ ਸਰ ਕੱਲੇ।
ਕਿ ਇਹ ਡਿੱਗ ਜਾਣ ਜਾਂ ਇਹਨਾਂ ਦੇ ਕੋਈ ਸੱਟ ਫੇਟ ਲੱਗ ਜੇ, ਕੌਣ ਜ਼ਿੰਮੇਦਾਰ ਹੈ?
ਜੀ ਗੱਡੀ ਮੈਂ ਚਲਾ ਰਹੇ, ਮੈਂ ਹੀ ਜ਼ਿੰਮੇਦਾਰ ਹਾਂ।
ਤੁਸੀਂ ਜ਼ਿੰਮੇਦਾਰ ਹੋ। ਇਹ ਕਿੱਥੇ ਬੈਠੇ ਸੀ?
ਇੱਥੇ ਹੀ ਸਤਲੁਜ।
ਨਹੀਂ, ਇਹ ਬੈਠੇ ਕਿੱਥੇ ਹੋਏ ਸੀਗੇ?
ਆ ਬੈਠੇ ਤੇ ਮੈਂ ਦੇਖਿਆ ਹੀ ਨਹੀਂ ਪਿੱਛੇ।
ਮੁੜ ਕੇ ਡਰਾਈਵਰ ਬੰਨਿਆ ਜਾਂਦਾ ਹੈ ਜੇ ਕੋਈ ਗੱਲਬਾਤ ਹੋ ਜਾਵੇ। ਸਪੀਕਰ ਦੇ ਉੱਤੇ ਲੋਕ ਬੈਠੇ ਹੋਏ ਨੇ, ਗਾਣਾ ਲਾਇਆ ਹੋਇਆ ਹੈ। ਕਿ ਪੂਜਾ ਤੋਂ ਆ ਰਹੇ ਹੋ?
ਹਾਂਜੀ, ਪੂਜਾ ਤੋਂ।
ਤੇ ਪੂਜਾ ਤੋਂ ਆ ਰਹੇ ਹੋ, ਗਾਣੇ ਕਿਹੜੇ ਲੱਗੇ ਹੋਏ ਆ? ਬਾਵਲੀ ਗਾਣੇ ਕੌਣ ਕਿਹੜੇ ਲੱਗੇ ਹੋਏ ਆ? ਤੁਸੀਂ ਪਿੱਛੇ ਬੈਠੇ ਸੀ? किस चीज की पूजा से आ रहे हो?
सतलुज से आते हैं जन्माष्टमी की।
जन्माष्टमी की पूजा।
हाँ जी।
गाना कौन सा लगा रखा था?
गाना गाना हम लोग लगाए थे पंजाबी सॉन्ग।
कौन लगाया था गाना?
गाना अब तुम लगाए थे गाना ना।
पूजा से आ रहे हो? नीचे आइए, नीचे आइए, अरे नीचे आइए ना यार, नीचे आइए। ਪੂਜਾ ਤੋਂ ਆ ਰਹੇ ਹੋ?
ਹਾਂਜੀ।
ਗਾਣਾ ਕਿਹੜਾ ਲੱਗਾ ਸੀ?
ਗਾਣਾ ਲੱਗਿਆ ਸੀ, ਪ- ਪੂਜਾ ਹੋ ਗਿਆ ਤਾਂ ਖਤਮ, ਠੀਕ ਆ, ਆਪਾਂ ਘਰੇ ਜਾ ਰਹੇ ਸੀ ਘਰੇ। ਗਾਣਾ ਤਾਂ ਆਪਾਂ ਆਪਾਂ
ਵੀਰੇ, ਮੇਰੀ ਇੱਕ ਗੱਲ ਸੁਣ ਮੇਰਾ ਭਰਾ, ਪੂਜਾ ਤੋਂ ਗਿਆ, ਪੂਜਾ ਕੀਤੀ, ਪੂਜਾ ਕੀਤੀ, ਘਰੇ ਆ ਰਹੇ ਹੋ, ਬੰਦ ਕਰ ਦੋ।
ਹੋ ਗਿਆ, ਹਾਂ, ਹੋ ਗਿਆ। ਜਾ ਰਹੇ ਘਰੇ, ਬਸ ਬਸ ਬੰਦ।
ਤੇ ਬੰਦ ਕਰ ਦੋ ਡੀਜੇ, ਗਾਣੇ ਕਿਉਂ ਲਾ ਰਹੇ ਹੋ?
ਉਹ ਆਪਣੇ ਆਪਣੇ ਵਾਸਤੇ ਭਾਜੀ, ਆਪਣੇ ਵਾਸਤੇ ਲਾ ਰਹੇ ਸੀ ਬਸ।
ਆਪਣੇ ਵਾਸਤੇ ਕਿਉਂ ਲਾ ਰਹੇ ਹੋ? ਕਿਹਦੇ ਵੱਲੋਂ ਅਥਾਰਟੀ ਲਿੱਤੀ ਹੈ? ਪਰਮਾ- ਪ੍ਰਸ਼ਾਸਨ ਤੋਂ ਅਥਾਰਟੀ ਲਿੱਤੀ ਹੈ?
ਉਹ ਕੋਈ ਨਹੀਂ।
ਪ੍ਰਸ਼ਾਸਨ ਤੋਂ ਅਥਾਰਟੀ ਲਿੱਤੀ ਹੈ?
ਨਹੀਂ ਨਹੀਂ।
ਕਿਉਂ ਨਹੀਂ ਲਿੱਤੀ? ਧਰਮ ਦਾ ਮਜ਼ਾਕ ਕਿਉਂ ਉਡਾਇਆ ਜਾ ਰਿਹਾ ਹੈ?
क्या कहाँ उड़ा रहे हैं यार?
ਹੈ? ਸਪੀਕਰ ਦੇ ਉੱਤੇ ਕੌਣ ਕੌਣ ਬੈਠਾ ਸੀ?
नहीं पता नहीं मैं।
ਮੇਰੇ ਕੋਲ ਵੀਡੀਓ ਬ੍ਰੋ।
मैं यहाँ बैठा था भाई।
ਸਪੀਕਰ ਕੇ ਉੱਪਰ ਕੌਣ ਕੌਣ ਬੈਠਾ ਥਾ?
तुम तुम वीडियो देख लो तुम यहाँ।
ਸਪੀਕਰ ਤੇ ਕੌਣ ਕੌਣ ਬੈਠਾ?
ਨਹੀਂ ਪਤਾ ਮੈਨੂੰ।
ਸਪੀਕਰ ਤੇ ਕੌਣ ਕੌਣ ਬੈਠਾ ਸੀ ਮੈਂ ਪੁੱਛ ਰਿਹਾ। ਮੈਂ ਪ੍ਰਸ਼ਾਸਨ ਨੂੰ ਬੁਲਾ ਕੇ ਮੈਂ ਮੌਕੇ ਤੇ ਤੁਹਾਡੇ ਤੇ ਤੁਹਾਡੇ ਤੇ ਕਾਰਵਾਈ ਕਰਾਂਗਾ।
ਨਹੀਂ ਪਤਾ, ਨਹੀਂ ਪਤਾ ਮੈਨੂੰ।
ਤੂੰ ਬੈਠਾ ਸੀਗਾ?
ਤੈਨੂੰ ਇਹਨੇ ਕਿਹਾ ਵੀ ਆ ਵੀਡੀਓ ਬਣਦੀ ਪਈ ਹੈ।
ਵੀਡੀਓ ਨਹੀਂ ਭਾਜੀ।
ਭਾਈ, ਸਾਈਡ ਤੇ ਗੱਲ ਹੋ। ਤੁਹਾਨੂੰ ਇਹਨਾਂ ਨੇ ਕਿਹਾ ਵੀ ਆ ਵੀਡੀਓ ਬਣਦੀ ਪਈ ਹੈ, ਤੂੰ ਫਿਰ ਵੀ ਨੱਚ ਰਿਹਾ।
ਕੋਈ ਗੱਲ ਨਹੀਂ ਭਾਜੀ, ਸੌਰੀ, ਗਲਤੀ ਹੋ ਗਿਆ।
ਬੈਕ ਬੈਠੇ ਜੀ ਭਾਜੀ।
ਅੱਗੇ ਤੋਂ ਮੈਂ ਧਿਆਨ ਰੱਖੂੰਗਾ ਇਸ ਚੀਜ਼ ਦਾ।
ਹਿੰਦੂ ਹੋ?
ਹਾਂਜੀ, ਹਿੰਦੂ ਆ।
ਹਿੰਦੂਆਂ ਦਾ ਮਜ਼ਾਕ ਉਡਾਉਣ ਵਾਲੇ ਤੁਸੀਂ ਹਿੰਦੂ ਹੋ।
ਮਜ਼ਾਕ ਤਾਂ ਉਡਾਇਆ ਨਹੀਂ ਭਾਜੀ ਆਪਾਂ ਨੇ।
ਆ ਗਾਣੇ ਕਿਹੜੇ ਲਾਏ ਆ?
ਭਾਜੀ, ਵਿਸਰਜਨ ਕਰਕੇ ਆਏ ਆਪਾਂ।
ਵਿਸਰਜਨ ਕਰਕੇ ਆਏ, ਬੰਦ ਕਰ ਦੋ ਉਹਨੂੰ।
ਸਹੀ ਗੱਲ ਆ ਭਾਈ ਮੈਂ।
ਪਿਆਰ ਨਾਲ ਕਹਿ ਕਰ ਦਿੰਨੇ ਆ।
ਬੰਦ ਕਰ ਦੋ ਉਹਨੂੰ। ਕਰ ਦਿੰਦੇ ਆ।
ਕਰ ਦਿੰਦੇ, ਹੋ ਗਿਆ ਬੰਦ।
ਹੋਇਆ ਕਿਉਂ ਹੈ?
ਕੋਈ ਗੱਲ ਨਹੀਂ ਭਾਜੀ, ਛੱਡ ਦੋ ਯਾਰ, ਇਹਨੂੰ ਜਵਾਕ, ਇਹਨੂੰ ਕੁਝ ਨਹੀਂ।
ਸਾਡੇ ਨਾਲ ਇੱਥੇ ਲੋਕ ਖੜੇ ਹੋਏ ਨੇ। ਭਾਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਭਾਜੀ, ਪੂਜਾ ਕਰਕੇ ਆ ਰਹੇ ਨੇ ਸਤਲੁਜ ਤੋਂ।
ਹਾਂਜੀ।
ਇਹਨਾਂ ਦੇ ਮਗਰ ਮਗਰ ਮੈਂ ਮੋਟਰਸਾਈਕਲ ਲਾ ਲਿਆ।
ਠੀਕ ਹੈ ਜੀ।
ਗਾਣੇ ਪਤਾ ਕਿਹੜੇ ਲਾਏ ਹੋਏ ਆ? ਬਾਬਰੀ, ਠੁਮਕਾ।
ਇਹਨੂੰ ਲਾਓ, ਸੀਲ ਕਰੋ ਇਹ- ਇਹਨਾਂ ਆਟੋ ਨਾਲ, ਨਾਲੇ ਪਰਚਾ ਦਿਓ ਇਹਨਾਂ ਦੇ।
ਇਹ ਮਜ਼ਾਕ ਕਿਹਦਾ ਉਡਾ ਰਹੇ ਆ?
ਆਹ ਹਿੰਦੂ ਧਰਮ ਦਾ ਮਜ਼ਾਕ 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 ਉੱਡਦਾ ਪਿਆ।
ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਮੇਰਾ ਵੀਰ, ਮੇਰੀ ਗੱਲ ਸੁਣ।
ਇਹ ਅੱਗੇ ਤੋਂ ਧਿਆਨ ਰੱਖੂੰਗਾ ਮੈਂ।
ਤੂੰ ਡਰਾਈਵਰ ਹੈ, ਤੂੰ ਸੀਟ ਬੈਲਟ ਵੀ ਲਾਈ ਹੋਈ ਹੈ, ਤੂੰ ਸੇਫਟੀ ਵੀ ਰੱਖੀ ਹੋਈ ਹੈ।
ਹਾਂਜੀ।
ਆਹ ਪਿੱਛੇ ਬੈਠਾ ਹੈ, ਵੀਡੀਓ ਬਣ ਰਹੀ ਹੈ, ਇਹ ਵੀਡੀਓ ਦੇਖ ਕੇ
ਗਲਤ ਕਰ ਰਿਹਾ ਮੈਂ।
ਠੀਕ ਹੈ, ਉੱਤੋਂ ਗਾਣੇ ਲਾਏ ਹੋਏ ਆ। ਇੱਕ ਪਾਸੇ ਅਸੀਂ ਮਹਾਮਾਈ ਦੀ ਪੂਜਾ ਕਰਕੇ ਵਿਸਰਜਨ ਤੋਂ ਆ ਰਹੇ ਹਾਂ, ਦੂਜੇ ਪਾਸੇ ਅਸੀਂ ਆ ਕੀ ਹੈ?
ਇਹਦੇ ਮੈਂ ਤਾਂ ਡਿੱਗ ਜੂਗਾ ਬੰਦਾ, ਕੁਝ ਵੀ ਹੋ ਸਕਦਾ।
ये गलत है जी, गलत है जी।
इस पे मुड़ के जो शिवसेना के आगू है, पर्चा दर्ज हो सकता है आप लोगों पे, आपको पता है?
हाँ जी, हाँ जी। हाँ जी, हाँ जी, हो सकता है जी।
आप बड़े हो, इनको समझाओ।
समझाए थे जी मैंने।
ਅੱਗੇ ਜੋ ਇਹ ਚੀਜ਼ ਦਾ ਧਿਆਨ ਰੱਖੋ।
ਸਾਡੇ ਨਾਲ ਇੱਕ ਸਿੱਖ ਸਾਹਿਬ, ਸਰਦਾਰ ਸਾਹਿਬ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਅੰਕਲ ਜੀ, ਸਤਲੁਜ ਪੂਜਾ ਤੋਂ ਆ ਰਹੇ ਨੇ, ਠੀਕ ਹੈ, ਗਾਣੇ ਲਾਏ ਹੋਏ ਨੇ ਠੁਮਕਿਆਂ ਠਮਕਿਆਂ ਵਾਲੇ, ਬਾਬਰੀ, ਠੀਕ ਹੈ, ਸ਼ੋਭਾ ਦਿੰਦੀ ਹਿੰਦੂਆਂ ਨੂੰ?
ਅੱਛਾ ਜੀ। ਮਾੜੀ ਗੱਲ ਇਹਨਾਂ ਵਾਸਤੇ, ਨਹੀਂ ਤਾਂ ਪਾਇਆ ਗੰਦ ਇੱਥੇ ਪੰਜਾਬ ਦੇ ਵਿੱਚ, ਇਹਨੀ ਤਾਂ ਗੰਦ ਪਾਇਆ ਤੁਸੀਂ ਤਾਂ ਪੰਜਾਬ ਦੇ ਵਿੱਚ।
ਕੋਈ ਨਹੀਂ ਅੰਕਲ ਜੀ, ਮੈਂ ਵੀ ਮੈਂ ਵੀ ਨਹੀਂ ਦੇਖਿਆ, ਮੈਂ ਵੀ ਧਿਆਨ ਰੱਖਿਆ, ਗੱਡੀ ਚਲਾ ਰਿਹਾ ਸੀਗਾ।
ਇਹ ਤਾਂ ਗੱਡੀ ਨਹੀਂ ਨਹੀਂ ਇੱਕ ਚਲੋ ਮੈਂ
ਇਹ ਯੂ ਇਹ ਯੂਪੀ ਆ।
ਠੀਕ ਹੈ, ਨਹੀਂ ਹੈਗਾ।
ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ, ਇਹ ਭਾਰਤ ਹੈ, ਭਾਰਤ ਦੇ ਵਿੱਚ ਹਰ ਕਿਸਮ ਦੇ, ਪਰ ਇਹੀ ਲੋਕ ਨੇ ਜਿਹੜੇ ਬਾਕੀ ਲੋਕਾਂ ਦਾ ਨਾਮ ਖਰਾਬ ਕਰਦੇ ਨੇ।
ਹਾਂ, ਇਹ ਨਾਮ ਖਰਾਬ ਕਰਦੇ, ਹੋਰ ਕੀ ਕਰਦੇ ਆ ਇਹ? ਕੋਈ ਬਾਬਿਆਂ ਦੇ ਆਏ, ਕੋਈ ਬਾਬਿਆਂ ਦੇ ਗਾਣੇ ਲਾਓ ਜੇ ਲਾਉਣੇ ਆ, ਪਤਾ ਲੱਗੇ ਤੁਹਾਡਾ ਬਾਬਿਆਂ ਤੋਂ ਆਏ ਐ।
ਨਹੀਂ ਨਹੀਂ ਸਹੀ ਗੱਲ ਹੈ। ਨਹੀਂ, ਅੱਗੇ ਜੋ ਇਹ ਚੀਜ਼ ਮੈਂ ਧਿਆਨ ਰੱਖੋ, ਮੈਂ ਤਾਂ ਗੱਡੀ ਚਲਾ ਰਿਹਾ ਸੀਗਾ।
ਆਏ ਚਾਹੇ ਗਏ, ਤੁਸੀਂ ਹਜੇ ਬਾਬਿਆਂ ਦੇ ਤੁਸੀਂ ਜਾ ਕੇ ਆਏ ਆ, ਦਰਸ਼ਨ ਕਰਕੇ ਆਏ, ਤੁਸੀਂ ਬਾਬਿਆਂ ਦੇ ਗੀਤ ਲਾਓ ਜਿਹੜੇ ਲਾਣੇ ਆ, ਗੰਦ ਨਾ ਪਾਓ ਇੱਥੇ, ਬੰਦਿਆਂ ਵਾਂਗੂ ਰਹੋ ਇੱਥੇ।
ਸਹੀ ਗੱਲ, ਸਹੀ ਗੱਲ ਹੈ। ਹੁਣ ਤੇ ਚਲਾਉਂਗਾ ਹੀ।
ਤੁਸੀਂ ਦੇਖ ਸਕਦੇ ਹੋ, ਇਹ v news bharat ਹੈ, ਇਹ ਤੁਹਾਡਾ ਸਾਰਿਆਂ ਦਾ ਸਾਂਝਾ ਹੈ। ਇਹ ਚੈਨਲ ਇਹ ਕਿਸੇ ਦਾ ਇੱਕ ਦਾ ਨਹੀਂ ਹੈ, ਤੁਹਾਡੇ ਸਾਰੇ ਭਾਰਤੀਆਂ ਦਾ ਹੈ। ਇਸ ਦਾ ਨਾਮ ਇਸੇ ਵਾਸਤੇ ਵੀ ਨਿਊਜ਼ ਭਾਰਤ ਰੱਖਿਆ ਹੋਇਆ ਹੈ।